ਹੈਲੋ ਜੀ, sat sri skal ji। ਮੇਰਾ ਨਾਮ ਹੈਗਾ ਜੀ ਪੂਰਾ ਲਵਪ੍ਰੀਤ ਕੌਰ ਕਲੇਰ। ਕੌਰ ਲਾਉਣਾ ਜ਼ਰੂਰੀ ਆ, ਲਵਪ੍ਰੀਤ ਕੌਰ ਕਲੇਰ ਜੀ। Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਅੱਜ ਆਪਾਂ ਲੱਗ ਗਿਆ ਬੇਰੀ ਨੂੰ ਸੰਗਣ, ਕਿਉਂਕਿ ਬੇਰ ਹੁਣ ਹੋ ਗਏ ਨੇ ਜੀ ਖਤਮ ਤੇ ਇਹਨੂੰ ਹੁਣ ਸੰਗਣਾ ਜ਼ਰੂਰੀ ਹੈ, ਤਾਂ ਜੋ ਅੱਗੇ ਜਿਹੜੀ ਇਹ ਨਵੇਂ ਡਾਹਣੇ ਇਹਦੇ ਫੁੱਟਣਗੇ ਤਾਂ ਹੀ ਬੇਰ ਜਿਹੜੇ ਵਧੀਆ ਲੱਗਣਗੇ ਅੱਗੇ, ਹੈ ਨਾ। ਲਓ ਜੀ, ਬੇਰੀ ਆਪਾਂ ਛਾਂਗਤੀ, ਪਰ ਸਾਡੇ ਤਾਂ ਜੀ ਸੰਗਣਾ ਹੀ ਬੋਲਦੇ ਨੇ। ਕਈ ਥਾਂ ਤੁਸੀਂ ਕਹਿੰਦੇ ਹੋਵੇ, ਕਈ ਹੈ ਨਾ, ਮਤਲਬ ਕਿ ਆਪਣੇ ਆਪਣੀ ਬੋਲੀ ਹੁੰਦੀ ਹੈ। ਕਈ ਕਹਿੰਦੇ ਹੋਣਗੇ ਸ਼ਾਇਦ ਕਟਾਈ ਕਰਤੀ, ਹੈ ਨਾ, ਜੋ ਵੀ ਆ, ਪਰ ਅਸੀਂ ਛਾਂਗਣਾ ਹੀ ਕਹਿੰਦੇ ਆ। ਇਸ ਤਰ੍ਹਾਂ ਨਿੰਮ ਛਾਂਗਤਾ, ਜਿਵੇਂ ਕਿ ਸਰਦੀ ਸ਼ੁਰੂ ਹੁੰਦੀ ਉਦੋਂ ਨਿੰਮ ਵੀ ਸੰਗਦੇ ਨੇ, ਹੈ ਨਾ, ਕਈ ਘਰ ਨਹੀਂ ਸੰਗਦੇ ਹੈਗੇ। ਇਸ ਤਰ੍ਹਾਂ ਕਰਕੇ ਆਪਾਂ ਆਪਣੇ ਏਰੀਏ ਦੀ ਆਪਣੇ ਆਪਣੇ ਮਤਲਬ ਕਿ ਭਾਸ਼ਾ ਅਲੱਗ-ਅਲੱਗ ਹੁੰਦੀ ਹੈਗੀ, ਹੈ ਨਾ। ਅਤੇ ਚਲੋ ਜੀ, ਬੇਰੀ ਅੱਜ ਫਾਈਨਲੀ ਆਪਾਂ ਛਾਂਗਤੀ ਅਤੇ ਹੁਣ ਥੋੜ੍ਹਾ ਜਿਹਾ ਬਸ ਘੱਟ ਜੂਗਾ ਕੂੜਾ। ਦੇਖੋ ਕਿੰਨੇ ਪੱਤੇ ਪੁੱਤੇ ਹੋ ਗਏ ਸੀ, ਮਤਲਬ ਕਿ ਇੱਥੇ ਮੈਨੂੰ ਘੰਟਾ ਪੂਰਾ ਲੱਗ ਗਿਆ ਸੀਗਾ। ਉੱਪਰੋਂ ਜਿਹੜੇ ਘਾਹ ਦੇ ਵਿੱਚੋਂ ਪੱਤੇ ਬਹੁਤ ਮੁਸ਼ਕਲ ਦੇ ਨਾਲ ਇਕੱਠੇ ਹੁੰਦੇ ਨੇ। ਲਓ ਜੀ, ਇੱਥੇ ਇੱਕ ਘੰਟਾ ਬਾਅਦ ਦਾ ਵੀਡੀਓ ਆ ਇਹ। ਸਾਰੀ ਸਫਾਈ ਆਪਾਂ ਕਰਤੀ, ਜੋ ਵੀ ਕੂੜਾ ਸੀਗਾ ਉਹ ਗੱਟੇ ਦੇ ਵਿੱਚ ਆਪਾਂ ਬੋਰੀ ਦੇ ਵਿੱਚ ਭਰ ਕੇ ਰੱਖਤਾ ਤੇ ਹੱਥ ਨੇ ਆਪਣੇ ਜਿਹੜੀ ਕੂੜਾ ਡੇਗਣਾ ਹੁੰਦੀ ਭੈਣ, ਉਹ ਤੋਂ ਆਪਾਂ ਡਗਾ ਲਵਾਂਗੇ ਕੂੜਾ, ਹੈ ਨਾ, ਇਹ ਸਿੱਟ ਦੂਗੀ ਬਾਹਰ। ਆ ਦੇਖੋ, ਇੱਕ ਬੋਰੀ ਪੂਰੀ ਭਰ ਕੇ ਰੱਖਤੀ। ਠੀਕ ਆ ਜੀ, ਬਾਕੀ ਡਾਹਣੇ ਡੂਣੇ ਸੀ ਜਿਹੜੇ ਉਹ ਆਪਾਂ ਚੁਕਾ ਤੇ ਕਿਸੇ ਨੂੰ, ਗੁਆਂਢੀਆਂ ਨੂੰ, ਹੈ ਨਾ, ਵੀ ਚਲੋ ਆਪਾਂ ਕੀ ਕਰਨੇ ਨੇ, ਵੀ ਕਿਸੇ ਨੂੰ ਕੰਮ ਆ ਜਾਣਗੇ। ਇੱਥੇ ਨੈਕਸਟ ਡੇ ਹੈ ਜੀ ਇਹ। ਇੱਥੇ ਹਲਕੀ ਹਲਕੀ ਹੋ ਰਹੀ ਹੈ ਅੱਜ ਬਾਰਿਸ਼। ਦਿਨ ਹੈਗਾ ਸੋਮਵਾਰ।
ਹਾਂਜੀ, ਸੋਮਵਾਰ ਵਾਲਾ ਦਿਨ, ਜਾਣੀ ਕਿ ਕੱਲ੍ਹ ਵਾਲਾ ਦਿਨ, ਇੱਕ ਦਿਨ ਵੀਡੀਓ ਸ਼ੂਟ ਹੁੰਦਾ ਜਿਵੇਂ ਅੱਜ, ਤਾਂ ਦੂਸਰੇ ਦਿਨ ਵੀਡੀਓ ਜਾਂਦਾ।
ਉਹ ਹਾਂ, ਇੱਧਰ ਟੈਂਕੀ ਭਰਦੀ ਹੈਗੀ।
ਮੌਸਮ ਬਹੁਤ ਸੋਹਣਾ।
ਦੇਖੋ ਮੌਸਮ ਕਿੰਨਾ ਵਧੀਆ ਹੋ ਗਿਆ। ਤੇ ਆਪਾਂ ਜਿਹੜੇ ਉਹ ਪਲਾਂਟ ਨੇਗੇ ਸਾਰੇ, ਇਹ ਆਪਾਂ ਇੱਥੇ ਰੱਖਦੇ ਹਾਂ। ਦੇਖੋ, ਇੱਕ ਤਾਂ ਮੈਂ ਰੱਖਤਾ ਸੀਗਾ। ਆਹ ਦੇਖੋ ਕਿੰਨਾ ਹਵਾ 'ਚ ਝੂਮ ਰਿਹਾ, ਖੁਸ਼ ਹੋ ਰਿਹਾ ਪੂਰਾ। ਲਿਆਉਣੇ ਬਾਕੀ ਵੀ ਚੱਕ ਕੇ।
ਲਓ ਜੀ, ਆਹ ਕੰਮ ਧੰਦੇ ਖਤਮ ਕਰਨ ਤੋਂ ਬਾਅਦ ਦਾ ਟਾਈਮ ਆ। ਅੱਜ ਸੋਚਿਆ ਆਪਣਾ ਹੇਅਰ ਕਲਰ ਕਰ ਹੀ ਲਵਾਂ, ਹੇਅਰ ਕਲਰ ਕਰ ਹੀ ਲਵਾਂ ਆਪਣੇ। ਇੱਥੇ ਮੈਂ ਜਿਹੜਾ ਇਹ ਹੇਅਰ ਕਲਰ ਲਗਾਉਣੀ ਹੁੰਦੀ ਹੈ, ਇਹ ਹੈਗਾ ਜੀ ਫਰੂਟ ਵਿਨੇਗਰ ਦਾ। ਕਈ ਵਾਰ ਨਾ ਕਮੈਂਟ ਆ ਜਾਂਦੇ ਨੇ ਵੀ ਤੁਸੀਂ ਕਿਹੜਾ ਮਤਲਬ ਕਿ ਹੇਅਰ ਕਲਰ ਲਾਉਣੇ ਹੋ, ਤੇ ਦੇਖੋ ਤੁਹਾਨੂੰ ਮੈਂ ਇਸ ਤਰ੍ਹਾਂ ਬੈਕ ਕੈਮਰੇ ਨਾਲ ਦਿਖਾ ਰਹੀ ਹਾਂ, ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ। ਫ੍ਰੀ ਅਮੋਨੀਆ ਇਹ ਫਰੂਟ ਵਿਨੇਗਰ ਦਾ, ਤੇ ਸਕਰੀਨਸ਼ਾਟ ਲੈ ਲਿਓ ਜੇ ਕਿਸੇ ਨੇ ਤੁਸੀਂ ਮੰਗਵਾਉਣਾ। ਪਰ ਠੀਕ ਆ, ਮੈਨੂੰ ਸੂਟ ਕਰਦਾ, ਕੋਈ ਵੀ ਇਹਦੇ ਨਾਲ ਮੈਨੂੰ ਕਦੇ ਨੁਕਸਾਨ ਨਹੀਂ ਹੋਇਆ ਹੈਗਾ। ਤੇ ਚਲੋ ਜੀ, ਲਾ ਲੈਂਦੇ ਹਾਂ ਪਹਿਲਾਂ ਫੇਰ ਇਹਦੇ ਨਾਲ ਨਾ ਇਸ ਤਰ੍ਹਾਂ ਦੇ ਦੋ ਬੋਟਲ ਆਉਂਦੀਆਂ ਨੇਗੀਆਂ। ਇਸ ਤਰ੍ਹਾਂ ਹੁੰਦਾ ਜਿਵੇਂ ਐਲੋਵੇਰਾ ਜੈਲ ਹੁੰਦੀ ਹੈ, ਇਸ ਤਰ੍ਹਾਂ ਦਾ ਹੀ ਹੁੰਦਾ, ਪਰ ਹੈਗਾ ਇਹ ਫਰੂਟ ਵਿਨੇਗਰ ਹੀ ਹੈਗਾ। ਤੇ ਉਸ ਤੋਂ ਬਾਅਦ ਆਪਾਂ ਮਿਕਸਰ ਆ ਜਿਹੜਾ ਇਹਦਾ ਇੱਕੋ ਜਿਹਾ ਹੀ ਲੈਣਾ ਗਾ ਦੋਨੋਂ ਸ਼ੀਸ਼ੀਆਂ ਦਾ, ਤੇ ਜਿੰਨੀ ਮਾ ਇੱਕੋ ਜਿਹੀ ਮਾਤਰਾ ਲੈਣੀ ਹੈ ਜਾਣੀ ਕਿ ਦੋਨਾਂ ਦੀ। ਤੇ ਉਸ ਤੋਂ ਬਾਅਦ ਆਪਣੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੂੰਗੀ। ਮਿਕਸ ਕਰਨ ਤੋਂ ਬਾਅਦ ਆਪਣੇ ਪੂਰੇ ਹੇਅਰ 'ਤੇ ਨਹੀਂ, ਜਿੱਥੇ ਜਿੱਥੇ ਮੇਰੇ ਵਾਈਟ ਹੇਅਰ ਨੇ ਉੱਥੇ ਉੱਥੇ ਲਗਾਉਣੀ ਆ। ਪਰ ਇਹ ਆ ਵੀ ਇਹਦੇ ਨਾਲ ਮੇਰੇ ਮਤਲਬ ਕਿ ਜ਼ਿਆਦਾ ਜਿਹੜੇ ਐਕਸਟਰਾ ਮਤਲਬ ਕਿ ਹੋਰ ਵਾਲ ਨਹੀਂ ਵਾਈਟ ਹੋਏ ਹੈਗੇ। ਲਓ ਜੀ, ਇੱਥੇ ਆਪਾਂ ਲਗਾ ਲਿਆ ਤੇ ਹੁਣ ਆਪਾਂ ਦਸ ਮਿੰਟ ਰੱਖਾਂਗੇ, ਸਿਰਫ ਦਸ ਮਿੰਟ।
ਲਓ ਜੀ, ਹੇਅਰ ਕਲਰ ਮੈਂ ਲਗਾ ਲਿਆ ਤੇ ਹੁਣ ਬਸ ਇਸ ਤੋਂ ਬਾਅਦ ਹੇਅਰ ਵਾਸ਼ ਕਰ ਲੂੰ ਦਸ ਮਿੰਟ ਰੱਖ ਕੇ। ਉਸ ਤੋਂ ਬਾਅਦ ਫਿਰ ਮੈਂ ਲਗਾਉਂਗੀ ਆਪਣਾ ਹੇਅਰ ਜਿਹੜਾ ਮਤਲਬ ਕਿ ਹੇਅਰ ਦੀ ਗਰੋਥ ਲਈ ਲਾਉਣੀ ਹੁੰਦੀ ਆ, ਚੌਲਾਂ ਦੇ ਪਾਣੀ ਵਾਲਾ ਜਿਹੜਾ ਹਨਾ, ਉਹ ਆਪਾਂ ਸਵੇਰ ਤੋਂ ਚੌਲ ਭਿਉਂ ਕੇ ਰੱਖੇ ਹੋਏ ਨੇਗੇ, ਉਹ ਲਾਵਾਂਗੇ। ਪਹਿਲਾਂ ਮੈਂ ਆਪਣਾ ਇੱਕ ਸਿੰਪਲ ਪਾਣੀ ਨਾਲ ਇੱਕ ਵਾਰ ਸਿਰ ਜਿਹੜਾ ਧੋ ਲੂੰਗੀ। ਉਸ ਤੋਂ ਬਾਅਦ ਫਿਰ ਆਪਾਂ ਚੌਲਾਂ ਦੇ ਪਾਣੀ ਦੇ ਵਿੱਚ ਇੱਕ ਵਾਰ ਸ਼ੈਂਪੂ ਦੀ ਪੁੜੀ ਜਾਂ ਦੋ ਹਨਾ ਮਿਕਸ ਕਰਕੇ ਉਹਦੇ ਨਾਲ ਆਪਾਂ ਸਿਰ ਧੋ ਲਾਂਗੇ, ਠੀਕ ਹੈ ਜੀ। ਕਿਉਂਕਿ ਮੇਰੇ ਥੋੜ੍ਹੇ ਵਾਈਟ ਹੇਅਰ ਹੋਏ ਪਏ ਸੀਗੇ, ਤਾਂ ਕਰਕੇ ਫਿਰ ਮੈਨੂੰ ਇਹ ਸੀ ਵੀ ਅੱਜ ਮੈਂ ਕਲਰ ਵਗੈਰਾ ਵੀ ਲਗਾ ਲਵਾਂ ਹਨਾ। ਤੇ ਕਲਰ ਆ ਜਿਹੜਾ ਮੈਂ ਕਾਫੀ ਟਾਈਮ ਮਹੀਨੇ ਬਾਅਦ ਵੀ ਲੱਗ ਜਾਂਦਾ, ਕਈ ਵਾਰ ਮੇਰੇ ਪੰਦਰਾਂ ਵੀਹ ਦਿਨਾਂ ਬਾਅਦ ਵੀ ਲੱਗ ਜਾਂਦਾ, ਇਸ ਤਰ੍ਹਾਂ ਹੁੰਦਾ। ਬਾਕੀ ਇੱਕ ਭੈਣ ਦਾ ਕਮੈਂਟ ਆਇਆ ਸੀ ਕੋਈ ਹੋਮ ਮਤਲਬ ਕਿ ਹੋਮਮੇਡ ਜਿਹੜਾ ਹਨਾ ਵਾਲਾਂ ਨੂੰ ਮਤਲਬ ਕਿ ਹੇਅਰ ਨੂੰ ਆਪਣੇ ਨੂੰ ਬਲੈਕ ਕਰਨ ਵਾਸਤੇ ਦੱਸੋ। ਫਿਲਹਾਲ ਤਾਂ ਹਜੇ ਤੱਕ ਮੈਂ ਕੋਈ ਮਤਲਬ ਕਿ ਉਹਨਾਂ ਟਾਈਮ ਮੈਂ ਖੁਦ ਜਿੰਨਾ ਟਾਈਮ ਮੈਂ ਟਰਾਈ ਨਹੀਂ ਕਰਦੀ, ਉਹਨਾਂ ਚਿਰ ਮੈਂ ਕੋਈ ਵੀ ਕਿਸੇ ਨੂੰ ਨਹੀਂ ਦੱਸਦੀ ਹੁੰਦੀ, ਕਿਉਂਕਿ ਜਿਹੜੀ ਚੀਜ਼ ਆਪਣੀ ਆਪ ਦੀ ਹਨਾ ਅਜ਼ਮਾਈ ਹੁੰਦੀ ਆ, ਉਹੀ ਚੀਜ਼ ਆਪਾਂ ਦੱਸ ਸਕਦੇ ਵੀ ਇਹ ਚੀਜ਼ ਫਾਇਦਾ ਕਰੂਗੀ। ਦੂਸਰੀ ਚੀਜ਼ ਦਾ ਜੋ ਉਹਦਾ ਨਹੀਂ ਪਤਾ ਹਨਾ, ਉਹਦਾ ਮੈਂ ਨਹੀਂ ਰਿਵਿਊ ਦੇਣਾ ਚਾਹੁੰਦੀ ਹੈਗੀ ਹੈ ਨਾ। ਤੇ ਚਲੋ ਜੀ, ਹੁਣ ਕੁਛ ਮੇਰੀ ਮਲਾਈ ਵੀ ਚਲਾਉਣ ਵਾਲੀ ਪਈ ਹੈ, ਕਿਚਨ ਦੇ ਵਿੱਚ ਚੱਲਦੇ ਹਾਂ, ਤੇ ਨਾਲ ਦੁੱਧ ਵੀ ਗਰਮ ਕਰਨ ਵਾਲਾ ਪਿਆ ਹੈਗਾ, ਤੇ ਉਹ ਦੇਖਦੇ ਹੁਣ ਉਹ ਕਰਦੇ ਆ ਉਹਨਾਂ ਟਾਈਮ ਦੇ ਵਿੱਚ। ਪਹਿਲਾਂ ਮੈਨੂੰ ਇਹ ਵੀ ਦਸ ਕੁ ਮਿੰਟ ਪਹਿਲਾਂ ਮੈਂ ਆਪਣਾ ਜਿਹੜਾ ਕਰ ਲਵਾਂ, ਇਹ ਰੱਖ ਕੇ ਨਾ ਹੇਅਰ ਵਾਸ਼ ਕਰ ਲਵਾਂ।
ਫਿਰ ਦੇਖਦੇ ਹਾਂ। ਬਾਕੀ ਮੇਰੀ ਗਰੋਥ ਵਾਲਾਂ ਦੀ ਬਹੁਤ ਵਧੀਆ ਹੋ ਰਹੀ ਹੈਗੀ। ਬਸ ਮੈਨੂੰ ਐ ਥੋੜੇ ਥੋੜੇ ਸਿੱਧੇ ਸਿੱਧੇ ਹੋ ਜਾਣ, ਪਰ ਇਹਦੇ ਨਾਲ ਸਿੱਧੇ ਨਹੀਂ ਹੁੰਦੇ। ਕਿਤੇ ਤੁਸੀਂ ਫਿਰ ਮੈਨੂੰ ਬਾਅਦ ਚ ਕਮੈਂਟ ਕਰੋ ਦੀਦੀ ਸਿੱਧੇ ਨਹੀਂ ਹੋਏ, ਪਰ ਮੈਨੂੰ ਆ ਮੇਰੇ ਵਾਲ ਥੋੜੇ ਕਰਲੀ ਨੇ, ਉਹ ਨੀਚੋਂ, ਉੱਪਰੋਂ ਨਹੀਂ ਹੈਗੇ। ਚਲੋ ਜੀ, ਹੁਣ ਕਿਚਨ 'ਚ ਚੱਲ ਕੇ ਮਿਲਦੇ ਤੁਹਾਨੂੰ। ਪਹਿਲਾਂ ਮੈਂ ਆਪਣਾ ਦਸ ਕੁ ਮਿੰਟਾਂ ਰੱਖ ਕੇ ਨਾ ਹੇਅਰ ਵਾਸ਼ ਕਰ ਲਵਾਂ। ਲਓ ਜੀ, ਦਸ ਮਿੰਟ ਹੋ ਗਏ ਤੇ ਆ ਆਪਾਂ ਚੌਲ ਭਿਉਂਤੇ ਸੀਗੇ ਜਿਹੜੇ, ਇਹਨਾਂ ਦਾ ਆਪਾਂ ਲੈ ਲੈਨੇ ਪਾਣੀ। ਇਸ ਤਰ੍ਹਾਂ ਆਪਾਂ ਇਹਨੂੰ ਮਸਲ ਲੈਨੇ ਆ ਚੰਗੀ ਤਰ੍ਹਾਂ। ਸਿਰਫ ਇਸ ਤਰ੍ਹਾਂ ਆਪਾਂ ਦੋ ਘੰਟੇ ਭਿਉਂ ਦਿਓ, ਸਵੇਰੇ ਭਿਉਂ ਦਿਓ ਜਾਂ ਫਿਰ ਰਾਤ ਨੂੰ ਤੁਸੀਂ ਭਿਉਂ ਕੇ ਪੈ ਜਾਓ, ਸਵੇਰੇ ਦਾ ਜਿਹੜਾ ਪਾਣੀ ਲੈ ਲਓ। ਇਸ ਤਰ੍ਹਾਂ ਆਪਾਂ ਪਾਣੀ ਸਾਰਾ ਕੱਢ ਲੈਨੇ ਆ। ਆਹ ਜਿਹੜੇ ਬਚੇ ਦੇ ਚੌਲ ਨੇ ਜਾਨਵਰਾਂ ਨੂੰ ਪਾ ਦਿਓ ਉੱਪਰ। ਤੇ ਉਸ ਤੋਂ ਬਾਅਦ ਮੈਂ ਲਿਆ ਕਲੀਨ ਪਲੱਸ ਸ਼ੈਂਪੂ, ਇਹ ਐਡ ਕਰ ਦਾਂਗੇ ਦੋ ਪੈਕੇਟ, ਦੋ ਪੁੜੀਆਂ ਪਾਉਂਗੀ ਮੈਂ। ਲੋ ਜੀ, ਉਸ ਤੋਂ ਬਾਅਦ ਆਪਾਂ ਇਹਨੂੰ ਘੋਲ ਲਓ ਤੇ ਆਪਣਾ ਹੇਅਰ ਵਾਸ਼ ਕਰ ਲਓ। ਇਸ ਤਰ੍ਹਾਂ ਹੀ ਬਣ ਜਾਂਦਾ, ਠੀਕ ਹੈ ਜੀ। ਲੋ ਜੀ, ਹੇਅਰ ਵਾਸ਼ ਮੈਂ ਆਪਣਾ ਕਰ ਲਿਆ। ਦੇਖੋ ਕਿੰਨੀ ਸ਼ਾਈਨ ਵੀ ਇਹਦੇ ਨਾਲ ਆਉਂਦੀ ਆ ਤੇ ਕਲਰ ਵੀ ਜਿਹੜਾ ਬਹੁਤ ਵਧੀਆ ਚੜ ਗਿਆ। ਦਸ ਕੁ ਮਿੰਟ ਰੱਖਣਾ ਪੈਂਦਾ ਇਹ ਕਲਰ, ਜ਼ਿਆਦਾ ਟਾਈਮ ਨਹੀਂ। ਤੇ ਗਰੋਥ ਵੀ ਜਿਹੜੀ ਵਾਲਾਂ ਦੀ ਇਹਦੇ ਨਾਲ ਚੌਲਾਂ ਦੇ ਪਾਣੀ ਨਾਲ ਵਧੀਆ ਹੁੰਦੀ ਹੈ। ਤੁਸੀਂ ਟਰਾਈ ਕਰ ਸਕਦੇ ਹੋ ਹਫ਼ਤੇ 'ਚ ਦੋ ਵਾਰ, ਜਿੱਦਾਂ ਤੁਸੀਂ ਆਮ ਆਪਣਾ ਹੇਅਰ ਵਾਸ਼ ਕਰਦੇ ਹੋ, ਹਫ਼ਤੇ 'ਚ ਦੋ ਵਾਰ, ਤਿੰਨ ਵਾਰ। ਬਾਹਰ ਮੈਂ ਬਾਹਰ ਨਿਚੋੜ ਕੇ ਲੈ ਕੇ ਆਈ ਹਾਂ ਆਪਣੇ, ਜੋ ਵੀ ਪਾਣੀ ਵਗੈਰਾ ਸੀ ਵਾਲਾਂ ਦੇ ਵਿੱਚ ਸਾਰਾ ਮੈਂ ਕੱਢ ਲਿਆ। ਤੇ ਬਸ ਹੁਣ ਥੋੜ੍ਹਾ ਜਿਹਾ ਹਲਕਾ ਸਲਾਬਾ ਹੀ ਹੈਗਾ। ਹੁਣ ਆਪਣੇ ਕਿਚਨ ਦੇ ਕੰਮ ਕਰ ਸਕਦੇ ਹਾਂ ਆਰਾਮ ਨਾਲ। ਥੋੜ੍ਹੀ ਦੇਰ ਬਸ ਇਹਨੂੰ ਮੈਂ ਸੁਕਾ ਲਵਾਂ ਹੋਰ, ਕਿਉਂਕਿ ਪਾਣੀ ਵਗੈਰਾ ਤਾਂ ਦੇਖੋ ਬਿਲਕੁਲ ਵੀ ਨਹੀਂ ਹੈਗਾ ਵਾਲਾਂ 'ਚ, ਪਰ ਥੋੜ੍ਹੇ ਜਿਹਾ ਹੋਰ ਸੁਕਾ ਕੇ ਫਿਰ ਮੈਂ ਜੂੜਾ ਵਗੈਰਾ ਕਰ ਲੂੰਗੀ। ਤੇ ਬਾਕੀ ਠੀਕ ਆ। ਮੈਂ ਕਿਹਾ ਚਲੋ ਅੱਜ ਸ਼ੇਅਰ ਕਰ ਹੀ ਦੇਵਾਂ ਤੁਹਾਡੇ ਨਾਲ ਹਨਾ ਨਾਲ ਨਾਲ। ਬਾਕੀ ਐਂ ਲੱਗਦਾ ਹੁੰਦਾ ਸਿਲਕੀ ਸਿਲਕੀ ਵਾਲ ਹੋ ਗਏ। ਬਾਕੀ ਮੈਨੂੰ ਇਹ ਹੁੰਦਾ ਵੀ ਜਿਹੜੀ ਚੀਜ਼ ਮੈਂ ਖੁਦ ਹਨਾ ਟਰਾਈ ਕੀਤੀ ਉਸੇ ਦਾ ਹੀ ਰਿਵਿਊ ਦੇਵਾਂ। ਵੀ ਦੇਖੋ ਨਾ, ਜਿਹੜੀ ਚੀਜ਼ ਆਪਾਂ ਨਹੀਂ ਟਰਾਈ ਕੀਤੀ ਉਹਦਾ ਰਿਵਿਊ ਆਪਾਂ ਕਿਵੇਂ ਦੇ ਸਕਦੇ ਹਾਂ ਕਿਸੇ ਨੂੰ, ਗਲਤ ਮਤਲਬ ਕਿ ਆਪਾਂ ਰਾਏ ਕਿਵੇਂ ਦੇ ਸਕਦੇ? ਮੈਂ ਤਾਂ ਬਿਲਕੁਲ ਵੀ ਨਹੀਂ ਦੇ ਸਕਦੀ। ਹੋਰ ਯੂਟਿਊਬਰ ਹੋਣਗੇ ਜੀ ਜਿਹੜੇ ਆਪਣੀ ਵਿਊਜ਼ ਦੇ ਲਈ ਕਰਦੇ ਨੇ, ਪਰ ਨਹੀਂ, ਮੈਂ ਨਹੀਂ, ਮੈਂ ਡੇਲੀ ਤੁਹਾਨੂੰ ਮਿਲਣਾ ਹੁੰਦਾ, ਕਿਉਂਕਿ ਮੈਂ ਕਿਸੇ ਦੀਆਂ ਗਾਲਾਂ ਨਹੀਂ ਖਾਣੀਆਂ ਹੈਗੀਆਂ ਹਨਾ। ਤੇ ਜੋ ਰਾਏ ਦਊਂਗੀ ਮੈਂ ਤੁਹਾਨੂੰ ਸਹੀ ਦਊਂਗੀ, ਜੋ ਤੁਹਾਡੇ ਨਾਲ ਸ਼ੇਅਰ ਕਰੂੰਗੀ ਸਹੀ ਕਰੂੰਗੀ, ਗਲਤ ਕੋਈ ਚੀਜ਼ ਨਹੀਂ ਸ਼ੇਅਰ ਕਰਦੀ ਹੈ ਨਾ। ਤੇ ਝੂਠ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ ਬੋਲਣ ਦਾ। ਜਦੋਂ ਮੈਨੂੰ ਕੋਈ ਹੋਮਮੇਡ ਹੇਅਰ ਕਲਰ ਮਿਲ ਗਿਆ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਪਹਿਲਾਂ ਮੈਂ ਆਪਣੇ ਤੇ ਟਰਾਈ ਕਰੂੰਗੀ, ਸ਼ਾਇਦ ਤੁਹਾਡੇ ਨਾਲ ਵੱਧ ਵਾਈਟ ਹੇਅਰ ਤਾਂ ਮੇਰੇ ਹੀ ਹੋਣਗੇ। ਚਲੋ ਜੀ, ਹੁਣ ਥੋੜੀ ਦੇਰ ਬਾਅਦ ਮਿਲਦੇ ਆ ਆਪਾਂ ਕਿਚਨ 'ਚ ਤੁਹਾਨੂੰ।
ਲਾ ਲੈਂਦੇ ਹਾਂ ਵਾਲ। ਬਿਲਕੁਲ ਥੋੜਾ ਜਿਹਾ ਮੈਂ ਲਾਉਂਗੀ ਡਾਬਰ ਆਮਲਾ ਹੇਅਰ ਆਇਲ, ਬਿਲਕੁਲ ਥੋੜਾ ਜਿਹਾ, ਕਿਉਂਕਿ ਫਿਰ ਜੂੜਾ ਵਗੈਰਾ ਖੜ ਜਾਂਦਾ, ਨਹੀਂ ਫਿਰ ਜੂੜਾ ਨਹੀਂ ਖੜਦਾ ਬਹੁਤ ਜ਼ਿਆਦਾ। ਕੱਲ ਇੱਕ ਚੀਜ਼ ਮੇਰੇ ਨਾਲ ਹੋਰ ਹੋਈ, ਮੇਰੀ ਨਾ ਆਹ ਵਾਲੀ ਬਾਲੀ ਡਿੱਗ ਗਈ ਸੀਗੀ ਕੱਲ, ਮਿਲੀ ਨਹੀਂ ਰਹੀ ਸੀ, ਇੰਨੀ ਟੈਨਸ਼ਨ ਪੈ ਗਈ ਕਿਉਂਕਿ ਮੈਨੂੰ ਹੁਣ ਇਹੀ ਝੱਲਦੀਆਂ ਨੇ, ਹੋਰ ਜੇ ਕੁਛ ਪਾਉਣੀ ਚੁੱਭਦਾ, ਹੋਰ ਕੋਈ ਵੀ ਮੈਨੂੰ ਚੀਜ਼ ਮਤਲਬ ਕਿ ਸੂਟ ਹੀ ਨਹੀਂ ਕਰਦੀ, ਹੋਰ ਕੁਛ ਪਾ ਹੀ ਨਹੀਂ ਸਕਦੀ, ਇਹੀ ਮੈਨੂੰ ਵਧੀਆ ਲੱਗਦੇ ਨੇ ਹੁਣ, ਕਿਉਂਕਿ ਇਹਨਾਂ ਦਾ ਮੈਨੂੰ ਪਾਈਆਂ ਦਾ ਪਤਾ ਵੀ ਨਹੀਂ ਲੱਗਦਾ ਹੈਗਾ। ਪਰ ਮੈਨੂੰ ਇਹ ਸੀ ਹੁਣ ਨਹੀਂ ਮਿਲਣੀ ਹੈਗੀ, ਸਾਰੇ ਭਾਲ ਕੇ ਥੱਕ ਗਈ। ਸਾਡੇ ਬਾਬਾ ਜੀ ਆਉਂਦੇ ਹੁੰਦੇ ਨੇ ਡੇਰੇ ਵਾਲੇ, ਮੈਂ ਜਦੋਂ ਉਹਨਾਂ ਦਾ ਸ਼ੰਖ ਵੱਜਿਆ ਨਾ ਗਲੀ ਦੇ ਵਿੱਚ ਐਂਟਰ ਹੋਏ ਉਹ, ਮੈਂ ਕਿਹਾ ਬਾਬਾ ਜੀ ਜਿੱਥੇ ਮੈਂ ਅੱਗੇ ਸੌ ਰੁਪਇਆ ਦਿੰਦੀ ਹੁੰਦੀ ਹਾਂ ਤਾਂ ਮੈਂ ਦੋ ਸੌ ਦੇ ਦੂੰਗੀ, ਇਸ ਵਾਰ ਮੇਰੀ ਬਾਲੀ ਮਿਲ ਜੇ। ਪਰ ਬਾਬਾ ਜੀ ਆਏ ਗੇਟ ਦੇ ਵਿੱਚ, ਮੈਂ ਦੋ ਸੌ ਰੁਪਏ ਦੇ ਕੇ ਅੰਦਰ ਜਦ ਮੈਂ ਅਲਮਾਰੀ ਕੋਲ ਗਈ ਤਾਂ ਮੇਰੀ ਵਾਲੀ ਉੱਥੇ ਬਿਲਕੁਲ ਸਾਹਮਣੇ ਮੈਨੂੰ ਮਿਲ ਗਈ। ਪਰ ਇੰਨਾ ਕੁ ਜ਼ਿਆਦਾ ਯਕੀਨ ਹੋ ਗਿਆ ਮੈਨੂੰ ਤੇ ਮਿਲ ਗਈ ਵੀ, ਹਨਾ, ਨਹੀਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਸੱਤਰ ਅੱਸੀ ਰੁਪਏ, ਸੌਰੀ ਹਜ਼ਾਰ ਰੁਪਏ ਸੋਨਾ ਹੋਇਆ ਪਿਆ ਹਨਾ। ਚਲੋ ਜੀ, ਹਲਕੀ ਫੁਲਕੀ ਲਿਪਸਟਿਕ ਲਗਾ ਲੈਂਦੇ, ਚੱਲਦੇ ਆ ਫਿਰ। ਤੁਸੀਂ ਕਹੋਗੇ ਕਾ ਕਾ ਕਦੋਂ ਦੇ ਕਹੀ ਜਾਂਦੇ ਦੀਦੀ ਕਿਚਨ ਚੱਲਣਾ ਕਿਚਨ। ਚੱਲਦੇ ਆਪਾਂ ਹੁਣ ਕਿਚਨ 'ਚ ਹੀ ਚੱਲਦੇ, ਬਸ ਥੋੜਾ ਜਿਹਾ ਹੋਰ ਤਾਂ। ਵਾਲ ਮੇਰੇ ਸੁੱਕ ਚੁੱਕੇ ਨੇ, ਦੇਖੋ ਵਾਲ ਕਿੰਨੇ ਵਧੀਆ ਹੋ ਗਏ, ਸਿਲਕੀ ਸਿਲਕੀ। ਵੈਸੇ ਤਾਂ ਰੂਮ ਦੇ ਵਿੱਚ ਵਾਲ ਪਾਉਣੇ ਨਹੀਂ ਚਾਹੀਦੇ, ਪਰ ਮੈਂ ਬਿਲਕੁਲ ਗੇਟ ਦੇ ਮੂਹਰੇ ਹੀ ਆ। ਵਾਲ ਹਜੇ ਸਲਾਬੀ ਨੇ, ਇਸ ਤਰ੍ਹਾਂ ਰਬੜ ਬੈਂਡ ਵਗੈਰਾ ਹੀ ਪਵਾਉਣਾ ਪਊਗਾ, ਕਿਉਂਕਿ ਜੇ ਇੱਕ ਵਾਰ ਮੈਂ ਜੂੜਾ ਕਰ ਲਿਆ ਫਿਰ ਰਾਤ ਨੂੰ ਖੁੱਲਣਾ ਇਹ ਜੂੜਾ। ਚਲੋ ਇਸ ਤਰ੍ਹਾਂ ਹੀ ਰਬੜ ਬੈਂਡ ਹੀ ਪਾ ਲੈਂਦੇ ਹੁਣ, ਕਿਉਂਕਿ ਕੁਛ ਤਾਂ ਹਵਾ ਇਹਨਾਂ ਨੂੰ ਲੱਗੂਗੀ ਨਾ। ਪੋਨੀ ਜਿਹੀ ਕਰ ਲੈਂਦੇ ਇੱਕ ਵਾਰ।
ਚਲੋ।
ਲਓ ਜੀ, ਆਪਣੇ ਵਾਲਾਂ ਨੂੰ ਇਕੱਠੇ ਕਰ ਲਿਆ ਸੀਗਾ ਮੈਂ, ਰਬੜ ਬੈਂਡ ਵਗੈਰਾ ਲਗਾ ਕੇ ਆ ਗਈ ਸੀਗੀ ਕਿਚਨ ਦੇ ਵਿੱਚ। ਇੱਥੇ ਲੱਗੀ ਸੀ ਮੈਂ ਮਲਾਈ, ਜੋ ਕਿ ਮੇਰੀ ਦੋ ਦਿਨਾਂ ਤੋਂ ਰੱਖੀ ਹੋਈ ਸੀ, ਘੋਲ ਹੋਈ ਪਈ ਸੀਗੀ। ਬਸ ਇੱਥੇ ਲੱਗੀ ਸੀ ਮਲਾਈ ਨੂੰ ਰਿੜਕਣ ਤੇ ਨਾਲ ਦੀ ਨਾਲ ਮਲਾਈ ਰਿੜਕ ਕੇ ਫਿਰ ਮੈਂ ਇੱਥੇ ਕੜਾਹੀ ਦੇ ਵਿੱਚ ਗਰਮ ਕਰਨ ਲਈ ਮੱਖਣ ਰੱਖਤਾ ਸੀਗਾ ਵੀ ਘੀ ਬਣ ਜੂ, ਕਿਉਂਕਿ ਸਾਡੇ ਨਾ ਘਰ ਇੱਕ ਵੀ ਚਮਚ ਘੀ ਦਾ ਨਹੀਂ ਸੀਗਾ। ਘੀ ਤੋਂ ਬਿਨਾਂ ਮਤਲਬ ਕਿ ਰੋਟੀ ਖਾਣੀ ਬਹੁਤ ਜ਼ਿਆਦਾ ਔਖੀ ਜੀ। ਮੈਂ ਤਾਂ ਜਿਵੇਂ ਜਿਵੇਂ ਕਰਕੇ ਖਾ ਹੀ ਲੈਂਦੀ ਹਾਂ, ਪਰ ਕਲੇਰ ਸਾਹਿਬ ਤੇ ਬੱਚੇ ਉਹ ਨਹੀਂ ਖਾਂਦੇ ਹੈਗੇ, ਕਿਉਂਕਿ ਸਬਜ਼ੀ ਸਵਾਦ ਹੀ ਨਹੀਂ ਲੱਗਦੀ ਘਿਓ ਤੋਂ ਬਿਨਾਂ, ਹੈ ਨਾ। ਪਰ ਆਦਤ ਬਣ ਜਾਂਦੀ ਹੈਗੀ, ਹੈ ਨਾ, ਚਾਹੇ ਇੱਕ ਚਮਚ ਦੋ ਚਮਚ ਪਾ ਲਈਏ, ਪਰ ਫਿਰ ਵੀ ਸਬਜ਼ੀ ਦਾ ਟੇਸਟ ਬਦਲ ਜਾਂਦਾ, ਹੈ ਨਾ। ਤੇ ਲਓ ਜੀ, ਇੱਥੇ ਮੱਖਣ ਵੀ ਗਰਮ ਰੱਖਤਾ ਸੀਗਾ, ਨਾਲ ਦੀ ਨਾਲ ਮੈਂ ਦੁੱਧ ਵੀ ਗਰਮ ਰੱਖ ਦੂੰਗੀ। ਅੱਜ ਸਵੇਰੇ ਦੁੱਧ ਦੀ ਵੀ ਕਾਲ ਕਰ ਗਈ, ਦੁੱਧ ਵੀ ਮੈਂ ਗਰਮ ਨਹੀਂ ਕੀਤਾ ਹੈਗਾ, ਕਿਉਂਕਿ ਹੋਰ ਉਹ ਕੋਈ ਨਾ ਕੋਈ ਐਕਸਟਰਾ ਕੰਮ ਹੋ ਜਾਂਦੇ ਨੇ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਮੇਰਾ ਥੋੜ੍ਹੇ ਹੁਣ ਲੇਟ ਲੇਟ ਕੰਮ ਹੋਣ ਲੱਗ ਗਏ। ਚਲੋ ਕੋਈ ਗੱਲ ਨਹੀਂ ਜੀ। ਉਸ ਤੋਂ ਬਾਅਦ ਇੱਥੇ ਲੱਗੀ ਸੀ ਮੈਂ ਸੇਕ ਬਣਾਉਣ। ਬਨਾਨਾ ਕੋਈ ਹੈ ਨਹੀਂ ਸੀਗਾ ਤੇ ਫਿਰ ਮੈਂ ਇੱਥੇ ਤਰ੍ਹਾਂ ਤਰ੍ਹਾਂ ਕਹਿੰਦੇ ਹਾਂ ਜਿਨ੍ਹਾਂ ਨੂੰ ਆਪਾਂ, ਉਹ ਕੱਟ ਲਈਆਂ ਸੀ। ਤਰ੍ਹਾਂ ਵੀ ਖੀਰਾ ਹੁੰਦਾ ਇੱਕ ਤਰ੍ਹਾਂ, ਹੈ ਨਾ, ਖੀਰਾ ਵੀ ਹੈਗਾ ਸੀ ਪਰ ਮੈਂ ਖੀਰਾ ਨਹੀਂ ਕੱਟਿਆ, ਮੈਂ ਤਰ੍ਹਾਂ ਕੱਟੇ ਸੀ। ਮੈਨੂੰ ਖੀਰੇ ਦੇ ਨਾਲੋਂ ਜਿਹੜੀਆਂ ਤਰ੍ਹਾਂ ਨੇ ਉਹ ਜ਼ਿਆਦਾ ਟੇਸਟੀ ਲੱਗਦੇ ਨੇ। ਚਲੋ ਜੀ, ਅੰਦਰ ਬੈਠ ਕੇ ਪਹਿਲਾਂ ਇਹ ਤਰ੍ਹਾਂ ਖਾਂਦੇ ਹਾਂ ਤੇ ਫਿਰ ਬਾਕੀ ਦੇ ਕੰਮ ਰਹਿੰਦੇ ਕਰ ਦਿਆਂਗੇ।
ਲਓ ਜੀ, ਦੁੱਧ ਵੀ ਰੱਖੇ ਗਰਮ ਤੇ ਘੀ ਵੀ ਮੈਂ ਮੱਖਣ ਸੀ ਜਿਹੜਾ ਗਰਮ ਕਰਕੇ ਰੱਖੇ ਹੀ ਬਣਨ ਦੇ ਲਈ। ਤੇ ਬਣਾਉਣ ਲੱਗੀ ਸੀ ਸ਼ੇਕ, ਪਰ ਜਦੋਂ ਦੇਖਿਆ ਕੇਲੇ ਖਤਮ ਸੀ। ਇੱਕ ਕੇਲਾ ਹੁੰਦਾ ਉਹਦੇ ਨਾਲ ਵੀ ਸਰ ਜਾਂਦਾ ਮੇਰਾ, ਮੇਰੇ ਲਈ ਸੇਕ ਇਨਫ ਸੀਗਾ ਇੱਕ ਕੇਲੇ ਦਾ, ਪਰ ਇੱਕ ਵੀ ਹੈ ਨਹੀਂ ਸੀ। ਫਿਰ ਮੈਂ ਇਸ ਤਰ੍ਹਾਂ ਤਰ੍ਹਾਂ ਸੀ ਜਿਹੜੀਆਂ ਦੋ ਕੱਟ ਲਈਆਂ ਜਾਂ ਖੀਰਾ ਤਰ੍ਹਾਂ, ਇਹ ਵੀ ਆਪਾਂ ਲੈ ਸਕਦੇ ਹਾਂ, ਹਨਾ। ਖੀਰੇ ਨਾਲੋਂ ਵੱਧ ਟੇਸਟੀ ਮੈਨੂੰ ਇਹ ਲੱਗਦੇ ਨੇ ਕਿ ਜੋ ਵੀ ਬੋਲਦੇ ਤੁਸੀਂ ਇਹਨੂੰ ਕੱਕੜੀਆਂ ਤਰ੍ਹਾਂ, ਸਾਡੇ ਨੂੰ ਕੱਕੜੀਆਂ ਵੀ ਕਹਿੰਦੇ ਨੇ ਤੇ ਤਰ੍ਹਾਂ ਵੀ। ਕੱਕੜੀਆਂ ਸੋਹਣਾ ਲੱਗਦਾ ਵੈਸੇ ਕਹਿਣਾ, ਕੱਕੜੀਆਂ ਕੱਕੜੀਆਂ।
ਲਓ ਜੀ, ਆ ਗਈ ਦੁਬਾਰਾ ਕਿਚਨ 'ਚ। ਇੱਥੇ ਲੱਗੀ ਮੈਂ ਚਨਿਆਂ ਦੀ ਸਬਜ਼ੀ ਬਣਾਉਣ। ਜਿਹੜੇ ਬਲੈਕ ਚਣੇ ਹੁੰਦੇ ਨੇ, ਚੰਗੀ ਤਰ੍ਹਾਂ ਉਬਾਲ ਲਏ ਸੀਗੇ, ਦੇਖੋ ਕਲਰ ਕਿੰਨਾ ਵਧੀਆ ਆਇਆ। ਤੇ ਨਾਲ ਹੀ ਟਮਾਟਰ ਦੀ ਪਿਉਰੀ ਬਣਾ ਲਈ ਸੀਗੀ। ਤੇ ਇੱਥੇ ਜਿਹੜੇ ਕੁਝ ਕੁ ਚਣੇ ਸੀਗੇ ਉਹਨਾਂ ਨੂੰ ਆਪਾਂ ਇੱਥੇ ਗ੍ਰਾਈਂਡ ਕਰ ਲਿਆ, ਲਸਣ, ਹਰੀ ਮਿਰਚ, ਪਿਆਜ਼ ਦਾ ਪੇਸਟ ਬਣਾ ਲਿਆ ਤੇ ਆਲੂ ਵੀ ਕੱਟ ਕਰ ਲਏ ਸੀਗੇ। ਉਸ ਤੋਂ ਬਾਅਦ ਆਪਾਂ ਰੱਖਿਆ ਕੜਾਹੀ, ਕੜਾਹੀ ਦੇ ਵਿੱਚ ਪਾਇਆ ਸਰ੍ਹੋਂ ਦਾ ਆਇਲ ਤੇ ਆਪਾਂ ਲੱਗਿਆ ਹੁਣ ਤੜਕਾ ਲਾਉਣ। ਗਰਮ ਹੋਣ ਤੋਂ ਬਾਅਦ ਤੇਲ ਪਾਇਆ ਇਹਦੇ ਵਿੱਚ ਜੀਰਾ ਤੇ ਉਸ ਤੋਂ ਬਾਅਦ ਇਲਾਇਚੀ, ਲੌਂਗ, ਇਹਦਾ ਟੇਸਟ ਆ ਜਿਹੜਾ ਵਧੀਆ ਆਉਂਦਾ ਇਸ ਤਰ੍ਹਾਂ ਮਤਲਬ ਕਿ ਚਣਿਆਂ ਦੀ ਸਬਜ਼ੀ 'ਚ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਤੇ ਸੀਗੇ ਲਸਣ, ਪਿਆਜ਼ ਤੇ ਜਿਹੜੇ ਹਰੀ ਮਿਰਚ ਦਾ ਪੇਸਟ ਸੀਗਾ। ਪੇਸਟ ਨਹੀਂ ਕਹਿ ਸਕਦੇ ਜ਼ਿਆਦਾ ਆਪਾਂ ਇਹਨੂੰ, ਚੋਪਰ ਦੇ ਵਿੱਚ ਮਤਲਬ ਕਿ ਪੇਸਟ ਦੀ ਤਰ੍ਹਾਂ ਹੀ ਮੈਂ ਥੋੜ੍ਹਾ ਜਿਹਾ ਵੱਧ ਚਲਾਤਾ ਸੀਗਾ ਚੋਪਰ, ਥੋੜ੍ਹਾ ਜ਼ਿਆਦਾ ਕਰ ਲਿਆ ਸੀਗਾ। ਚਲੋ ਜੀ, ਇਹਨੂੰ ਭੁੰਨਣ ਦੇਵਾਂਗੇ ਆਪਾਂ ਚੰਗੀ ਤਰ੍ਹਾਂ। ਜਿੰਨਾ ਵਧੀਆ ਆਪਣਾ ਜਿਹੜਾ ਇਹ ਪਿਆਜ਼ ਤੇ ਲਸਣ ਭੁੰਨਣਗੇ, ਉਨੀ ਹੀ ਵਧੀਆ ਆਪਣੀ ਜਿਹੜੀ ਸਬਜ਼ੀ ਦਾ ਟੇਸਟ ਆਊਗਾ, ਹੈ ਨਾ। ਤੇ ਜੇਕਰ ਤੁਸੀਂ ਨੇ ਮੇਰੇ ਮਤਲਬ ਕਿ ਫੇਸ ਬਾਰੇ ਜਾਣਨਾ ਗਾ, ਜਿਵੇਂ ਕਿ ਮੈਂ ਮਤਲਬ ਕਿ ਇੱਕ ਹੋਰ ਪੈਕ ਬਣਾ ਰਹੀ ਹਾਂ ਮੈਂ, ਹੈ ਨਾ, ਜੇ ਤੁਸੀਂ ਨੇ ਉਹ ਦੇਖਣਾ ਵੀਡੀਓ ਤਾਂ ਮੈਨੂੰ ਜ਼ਰੂਰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਹਾਂ ਅਸੀਂ ਵੀਡੀਓ ਦੀਦੀ ਦੇਖਣਾ, ਉਹ ਤੁਹਾਡੇ ਨਾਲ ਸ਼ੇਅਰ ਕਰੋ ਕਿਹੜਾ ਪੈਕ ਆ, ਤਾਂ ਹੀ ਸ਼ੇਅਰ ਕਰੂੰਗੀ ਤੁਹਾਡੇ ਨਾਲ ਮੈਂ। ਲਓ ਜੀ, ਇੱਥੇ ਟਮਾਟਰ ਪਾਤੇ ਸੀਗੇ ਆਪਾਂ। ਪਿਆਜ਼ ਹੋਣ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਜਿਹੜਾ ਨਮਕ ਆ ਉਹ ਐਡ ਕਰਤਾ, ਹਨਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਤਰ੍ਹਾਂ ਹੋਰ ਭੁੰਨ ਲਵਾਂਗੇ ਤੇ ਉਸ ਤੋਂ ਬਾਅਦ ਫਿਰ ਇਹਦੇ ਵਿੱਚ ਕੁਝ ਜਿਹੜੇ ਮਸਾਲੇ ਨੇ ਤੁਸੀਂ ਐਡ ਕਰਨੇ ਨੇ, ਆਪਣੀ ਮਰਜ਼ੀ ਨਾਲ ਕਰ ਸਕਦੇ ਹੋ ਜੋ ਤੁਸੀਂ ਖਾਂਦੇ ਹੋ ਮਸਾਲੇ। ਸਾਡੇ ਤਾਂ ਜੀ ਉਹੀ ਹੁੰਦੇ ਨੇ, ਹਲਦੀ, ਨਮਕ, ਮਿਰਚ ਬਸ। ਜ਼ਿਆਦਾ ਤਾਂ ਫਿਰ ਆਪਾਂ ਧਨੀਆ ਪਾਊਡਰ ਵਗੈਰਾ ਪਾ ਦਿੰਦੇ ਹਾਂ, ਹੋਰ ਕੁਝ ਵੀ ਨਹੀਂ। ਇਹੀ ਸਿੰਪਲ ਜਿਹੇ ਮੇਰੇ ਦੋ ਤਿੰਨ ਤਿੰਨ ਚਾਰ ਮਸਾਲੇ ਹੀ ਹੁੰਦੇ ਨੇ। ਉਸ ਤੋਂ ਬਾਅਦ ਆਪਾਂ ਪਿਆਜ਼, ਸੌਰੀ, ਜਿਹੜੇ ਟਮਾਟਰ ਸੀਗੇ ਹੋ ਗਏ ਸੀਗੇ, ਇਹਦੇ ਵਿੱਚ ਪਾਈ ਆ ਹਲਦੀ, ਰੈੱਡ ਮਿਰਚ, ਨਮਕ ਆਪਾਂ ਪਹਿਲਾਂ ਹੀ ਐਡ ਕਰਤਾ ਸੀਗਾ। ਠੀਕ ਆ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਪਾਣੀ ਐਡ ਕਰੂੰਗੀ ਤਾਂ ਜੋ ਜਿਹੜਾ ਮਸਾਲਾ ਵਧੀਆ ਪੱਕ ਜਾਵੇ। ਇਹਨੂੰ ਦਸ ਕੁ ਮਿੰਟ ਮਸਾਲੇ ਨੂੰ ਮੈਂ ਪਕਾਉਂਗੀ। ਜਿੰਨਾ ਇਹ ਵਧੀਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਮਸਾਲਾ ਤਿਆਰ ਹੋਊ ਤਾਂ ਹੀ ਜਿਹੜੀ ਆਪਣੀ ਸਬਜ਼ੀ ਆ ਉਹ ਵਧੀਆ ਤਿਆਰ ਹੋਊਗੀ। ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਨੇ ਕੱਲ੍ਹ ਮੈਂ ਫਿਰ ਵੀਡੀਓ ਅਪਲੋਡ ਕਰੂੰਗੀ, ਤੁਸੀਂ ਨੇ ਕੋਈ ਮਤਲਬ ਕਿ ਮੈਂ ਫੇਸ ਪੈਕ ਬਣਾ ਰਹੀ ਹਾਂ, ਬਹੁਤ ਵਧੀਆ ਫੇਸ ਪੈਕ ਆ, ਸਨ ਟੈਨ ਤੋਂ ਹੈ ਨਾ, ਡਲਨੈਸ ਹੋਵੇ, ਆਪਣੇ ਜਿਹੜੇ ਐਕਸਟਰਾ ਫੇਸ ਦੇ ਉੱਪਰ ਹੈ ਨਾ ਹੇਅਰ ਹੁੰਦੇ ਨੇ ਉਹਨਾਂ ਨੂੰ ਵੀ ਰਿਮੂਵ ਕਰਦਾ ਗਾ। ਇੱਕ ਫੇਸ਼ੀਅਲ ਵੀ ਆ, ਕਲੀਨਜਿੰਗ ਵੀ ਆ ਉਹ ਅਤੇ ਪੈਕ ਵੀ ਆ, ਹੈ ਨਾ, ਤਿੰਨੋਂ ਹੀ ਚੀਜ਼ਾਂ ਨੇ ਹੈਗੀਆਂ। ਤਾਂ ਜ਼ਰੂਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਦੱਸਿਓ, ਠੀਕ ਹੈ ਜੀ। ਫਿਰ ਮੈਂ ਵੀਡੀਓ ਕੱਲ੍ਹ ਨੂੰ ਪਬਲਿਸ਼ ਕਰੂੰਗੀ ਉਹ। ਇੱਥੇ ਦੇਖੋ ਜੀ, ਆਲੂ ਵੀ ਪਾਤੇ ਸੀ ਆਪਾਂ ਇਹਦੇ ਵਿੱਚ। ਹੁਣ ਜਿੰਨੀ ਆਪਾਂ ਨੂੰ ਗ੍ਰੇਵੀ ਚਾਹੀਦੀ ਆ ਉਨਾ ਹੀ ਪਾ ਦਾਂਗੇ। ਪਹਿਲਾਂ ਆਪਾਂ ਦੇਖੋ ਚਨੇ ਜੋ ਵੀ ਸੀਗੇ ਉਹ ਮਿਕਸ ਕਰਤੇ ਇਹਦੇ ਵਿੱਚ, ਤੇ ਇਹਦੇ ਵਿੱਚ ਹੁਣ ਆਪਾਂ ਜਿੰਨਾ ਥੋੜ੍ਹਾ ਬਹੁਤਾ ਪਾਣੀ ਐਡ ਹੋਰ ਕਰਾਂਗੇ। ਨਾਲ ਹੀ ਆਪਾਂ ਜਿਹੜੇ ਗ੍ਰਾਈਂਡ ਕੀਤੇ ਸੀ ਚਨੇ ਉਹ ਪਾਤੇ। ਤੇ ਚਲੋ ਜੀ, ਅੱਜ ਦਾ ਵਲੌਗ ਇੰਨਾ ਕੁ ਸੀਗਾ। ਮਿਲਦੇ ਹਾਂ ਕੱਲ੍ਹ ਨੂੰ ਵਧੀਆ ਜਿਹੇ ਵਲੌਗ ਦੇ ਨਾਲ, ਤੇ ਕਮੈਂਟ ਕਰਨਾ ਨਾ ਭੁੱਲਿਓ, ਲਾਈਕ ਵੀ ਕਰਨਾ ਨਾ ਭੁੱਲਿਓ, ਨਿਊ ਹੋ ਮੇਰੇ ਚੈਨਲ ਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਿਓ ਜੀ। ਮਿਲਦੇ ਆ ਕੱਲ੍ਹ ਨੂੰ ਵਧੀਆ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ।